ਮੇਰਾ ਨਾਮ ਅੰਕੁਸ਼ ਭੋਗਲ ਹੈ ਜੀ। ਮੈਂ ਗੁਰਦਾਸਪੁਰ ਸਿਟੀ ਦਾ ਹੀ ਰਹਿਣ ਵਾਲਾ।
ਬਾਰਿਸ਼ ਹੋਈ ਹੈ,
ਬਾਰਿਸ਼ ਪੈਣ ਦੇ ਨਾਲ ਮੌਸਮ ਤੇ ਬਹੁਤ ਵਧੀਆ ਹੋ ਗਿਆ ਹੈ ਜੀ, ਬਹੁਤ ਠੰਡਾ ਹੋ ਗਿਆ ਮੌਸਮ। ਨਹੀਂ ਤਾਂ ਗਰਮੀ ਦੇ ਕਰਕੇ ਕਾਫੀ ਜ਼ਿਆਦਾ ਬਿਮਾਰੀਆਂ ਵੀ ਹੋ ਰਹੀਆਂ ਸੀ। ਬਾਰਿਸ਼ ਨਾਲ ਮੌਸਮ ਸਾਫ਼ ਹੋਇਆ, ਕਾਫੀ ਜ਼ਿਆਦਾ ਬਿਮਾਰੀਆਂ ਤੋਂ ਵੀ ਰਾਹਤ ਮਿਲੇਗੀ। ਬਾਕੀ ਮੇਨ ਦਿੱਕਤ ਤੇ ਇਹੀ ਆ ਰਹੀ ਹੈ ਕਿ ਥਾਂ ਥਾਂ ਤੇ ਪਾਣੀ ਇਕੱਠਾ ਹੋ ਰਿਹਾ ਆ, ਜਿਹਦੇ ਕਰਕੇ ਸਕੂਲ ਵਾਲੇ ਬੱਚਿਆਂ ਨੂੰ ਵੀ ਦਿੱਕਤ ਆ ਰਹੀ ਹੈ। ਸਵੇਰੇ ਜਦੋਂ ਵੀ ਜਾਣਾ ਹੁੰਦਾ, ਬਾਰਿਸ਼ ਕਰਕੇ ਕਾਫੀ ਜ਼ਿਆਦਾ ਦਿੱਕਤ ਆਉਂਦੀ ਕਿ ਪਾਣੀ ਇਕੱਠਾ ਹੁੰਦਾ, ਬੱਚਿਆਂ ਨੂੰ ਛੁੱਟੀ ਦੀ ਦਿੱਕਤ ਆ। ਬਾਕੀ ਕਾਫੀ ਦੁਕਾਨਦਾਰਾਂ ਵਿੱਚ ਵੀ ਕੰਮ ਦੀ ਥੋੜ੍ਹੀ ਕਮੀ ਹੈਗੀ ਆ ਕਿ ਬਾਰਿਸ਼ ਕਰਕੇ ਕਲਾਇੰਟ ਵਗੈਰਾ ਨਹੀਂ ਆਉਂਦੇ, ਕਸਟਮਰ ਘੱਟ ਗਿਆ ਥੋੜ੍ਹਾ, ਇਹਦੇ ਕਰਕੇ ਦੁਕਾਨਦਾਰਾਂ ਨੂੰ ਵੀ ਕਮੀ ਹੈਗੀ ਆ। ਬਾਕੀ
ਉਹਦਾ ਓਵਰਆਲ ਮੌਸਮ ਕਿਵੇਂ ਦਾ ਲੱਗ ਰਿਹਾ?
ਓਵਰਆਲ ਮੌਸਮ ਦੇਖਿਆ ਜਾਏ ਹੈ ਤੇ ਬਹੁਤ ਮਜ਼ੇਦਾਰ ਹੈ, ਬਟ ਜੇ ਕੰਮ ਵੱਲੋਂ ਦੇਖਿਆ ਜਾਏ ਤੇ ਥੋੜ੍ਹਾ ਮੰਦਾ ਹੀ ਚੱਲਦਾ ਪਿਆ ਕੰਮ ਦਾ ਜੀ।
ਸ਼ਹਿਰ 'ਚ ਥੋੜ੍ਹਾ ਚਿੱਕੜ ਵਗੈਰਾ ਵੀ ਹੈ, ਪਾਣੀ ਵਗੈਰਾ ਇਕੱਠਾ ਹੋਇਆ ਕੋਈ?
ਪਾਣੀ ਵਗੈਰਾ ਦੀ ਵੀ ਬਹੁਤ ਜ਼ਿਆਦਾ ਸਮੱਸਿਆ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ ਸਮੱਸਿਆ। ਥਾਂ ਥਾਂ ਤੇ ਕ- ਪਾਣੀ ਇਕੱਠਾ ਹੋ ਜਾਂਦਾ ਕਿਉਂਕਿ ਬਾਰਿਸ਼ ਕਰ ਤੇ ਚਲੋ ਪ੍ਰਸ਼ਾਸਨ ਤੇ ਕਾਫੀ ਕੁਝ ਕਰਦਾ ਪਿਆ ਆ, ਬਟ ਇਹ ਆ ਕਿ ਹਰ ਵਾਰ ਬਾਰਿਸ਼ ਪੈਂਦੀ ਆ, ਔਨ the spot ਪਾਣੀ ਕਾਫੀ ਜ਼ਿਆਦਾ ਦਿੱਕਤ ਆਉਂਦੀ ਹੈ ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਸ਼ੂ ਕੁਮਾਰ ਗੈਰੀ ਹੈ, ਮੈਂ ਗੁਰਦਾਸਪੁਰ ਦਾ ਰਹਿਣ ਵਾਲਾ ਹਾਂ।
ਜਿਵੇਂ ਮੌਸਮ ਚੇਂਜ ਹੋਇਆ, ਕੀ ਕਹੋਗੇ?
ਭਾਜੀ, ਮੌਸਮ ਤੇ ਬਹੁਤ ਵਧੀਆ ਹੋਇਆ ਵਾ ਤੇ ਕਈ ਦੁਕਾਨਦਾਰਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਕਿਉਂਕਿ ਘਰਾਂ ਚੋਂ ਲੋਕ ਬਾਹਰ ਨਹੀਂ ਆ ਰਹੇ ਤੇ ਉਹਨਾਂ ਦਾ ਦੁਕਾਨਦਾਰਾਂ ਦਾ ਵੀ ਕੰਮ ਘਟਿਆ ਹੋਇਆ ਪਿਆ ਵਾ।
ਜਿਵੇਂ ਗਰਮੀ ਲਗਾਤਾਰ ਪੈ ਰਹੀ ਸੀ, ਲੋਕ ਪਰੇਸ਼ਾਨ ਹੋ ਰਹੇ ਸੀ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਭਾਜੀ, ਬਾਰਿਸ਼ ਪੈਣ ਕਾਰਨ ਗਰਮੀ ਤੋਂ ਰਾਹਤ ਤੇ ਮਿਲੀ ਆ, ਪਰ ਲੋਕਾਂ ਨੂੰ ਇਹ ਦਿੱਕਤ ਹੋ ਰਹੀ ਆ ਕਿਉਂਕਿ ਪ- ਕਈਆਂ ਗਲੀਆਂ 'ਚ ਪਾਣੀ ਖੜ ਗਿਆ ਵਾ, ਇਸ ਕਰਕੇ।
ਹੁਣ ਜਿਹੜੇ ਬੱਚੇ ਸਕੂਲ ਜਾ ਰਹੇ ਆ, ਜਿਹੜੇ ਲੋਕ ਜੋਬ ਵਗੈਰਾ ਕਰਦੇ, ਉਹਨਾਂ ਨੂੰ ਵੀ ਜਾਣਾ ਪੈ ਰਿਹਾ ਕੰਮ ਤੇ ਬਾਰਿਸ਼ ਵਿੱਚ। ਉਹਨਾਂ ਨੂੰ
ਭਾਜੀ, ਬਾਰਿਸ਼ ਪੈਣ ਕਰਕੇ ਕਾਫੀ ਦਿੱਕਤਾਂ ਆਉਂਦੀਆਂ, ਜਿਹੜਾ ਜਿਹੜੇ ਵਿਚਾਰੇ ਮੇਰੇ ਵਰਗੇ ਕੋਲ ਬਾਈਕ ਆ ਤੇ ਉਹਨਾਂ ਨੂੰ ਦਿੱਕਤ ਆਉਂਦੀ ਜ਼ਿਆਦਾ ਬਾਰਿਸ਼ਾਂ ਤੇ। ਗੱਡੀਆਂ ਵਾਲੇ ਤੁਹਾਨੂੰ ਪਤਾ ਘਰਾਂ 'ਚ ਚੱਲ ਜਾਣਾ ਆਰਾਮ ਨਾਲ।
ਔਰ ਜਿਹਨਾਂ ਦੇ ਘਰ ਕੱਚੇ ਆ, ਉਹਨਾਂ ਨੂੰ ਵੀ ਦਿੱਕਤ ਆ ਰਹੀ ਹੈ।
ਹਾਂ, ਘਰ ਕੱਚੇ ਵਾਲਿਆਂ ਨੂੰ ਵਿਚਾਰਿਆਂ ਨੂੰ ਦਿੱਕਤ ਇਹ ਆ ਕਿ ਕਿਤੇ ਘਰ ਚ ਆਉਂਦੇ ਆ ਕਈਆਂ ਦੇ।